ਗਿਆਨ ਹੈ, ਇਹ ਕਹਿੰਦੇ ਪਾਪਾਂ ਨੂੰ ਖਾ ਜਾਂਦਾ, ਛੱਡਦਾ ਨਹੀਂ। ਪਰ ਸ਼ਰਤ ਇਹ ਹੈ ਵੀ ਕੋਈ ਬੰਦਾ ਪਾਠ ਕਰ ਰਿਹਾ ਹੋਵੇ, ਅਸੀਂ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਰ ਨਾਲ ਨਾਲ ਪਾਪ ਵੀ ਕਰੀ ਜਾ ਰਹੇ ਹਾਂ। ਅਸੀਂ ਸੇਵਾ ਕਰਦੇ ਹਾਂ, ਨਾਲ ਨਾਲ ਪਾਪ ਵੀ ਕਰੀ ਜਾ ਰਹੇ ਹਾਂ। ਤੇ ਜੇ ਨਾਲ ਨਾਲ ਪਾਪ ਵੀ ਕਰੀ ਜਾ ਰਹੇ ਹਾਂ, ਫਿਰ ਤਾਂ ਮਹਾਰਾਜ ਨੇ ਕਿਹਾ ਕਿ ਇਹ ਬਿਰਤੀ ਤਾਂ ਹਾਥੀ ਵਾਲੀ ਹੈ, ਜਿਉਂ ਕੁੰਚਰ ਇਸ਼ਨਾਨ। ਮਹਾਰਾਜ ਕਹਿੰਦੇ ਜਿਵੇਂ ਹਾਥੀ ਦਾ ਇਸ਼ਨਾਨ ਹੈ ਨਾ, ਉਹ ਜਿੰਨਾ ਮਰਜ਼ੀ ਉਹਨੂੰ ਨਵਾ ਦਿਓ, ਧਵਾ ਦਿਓ, ਜਿੰਨਾ ਮਰਜ਼ੀ ਉਹਨੂੰ ਸਾਫ਼ ਸੁਥਰਾ ਕਰ ਦਿਓ, ਉਹ ਆਪਣੀ ਆਦਤ ਤੋਂ ਮਜਬੂਰ ਹੈ, ਚਿੱਕੜ ਸਿਰ 'ਚ ਪਾਏਗਾ ਹੀ ਪਾਏਗਾ। ਕਹਿੰਦੇ ਉਹਦੇ ਇਸ਼ਨਾਨ ਦਾ ਕੋਈ ਲਾਹਾ ਹੈ? ਇਸੇ ਪ੍ਰਕਾਰ ਜੇ ਪਾਠ ਕਰਦਿਆਂ ਹੋਇਆਂ ਪਾਪ ਚੇਤੇ ਆਈ ਜਾਣ, ਪਾਪ ਹੀ ਅਸੀਂ ਸੋਚੀ ਜਾਣੇ ਆ, ਬਿਰਤੀ ਪਾਪ ਕਰ ਰਹੀ ਹੈ, ਤੇ ਫਿਰ ਉਹ ਪਾਠ ਪ੍ਰਵਾਨ ਨਹੀਂ। ਜੇ ਸੇਵਾ ਕਰਦਿਆਂ ਹੋਇਆਂ ਬਿਰਤੀ ਪਾਪ ਦੀ ਇਉਂ ਕਹਿ ਲਓ ਮਨਸ਼ਾ ਰੱਖਦੀ ਹੈ, ਉਹ ਸੇਵਾ ਪ੍ਰਵਾਨ ਨਹੀਂ। ਕਿਉਂ? ਅੱਜ ਇਹ ਗੱਲ ਜਿਹੜੀ ਹੈ ਅਸੀਂ ਵੇਖੀ ਆ ਵੀ ਅਸੀਂ ਸਭ ਕੁਝ ਵਿਖਾਵੇ ਦੇ ਤਲ ਉੱਤੇ ਕਰਦੇ ਹਾਂ। ਪਾਠ ਵੀ ਵਿਖਾਵੇ ਦੇ ਤਲ ਉੱਤੇ, ਸੇਵਾ ਵੀ ਵਿਖਾਵੇ ਦੇ ਤਲ ਉੱਤੇ, ਨਾਮ ਜਪ ਵੀ ਵਿਖਾਵੇ ਦੇ ਤਲ ਉੱਤੇ, ਸਾਰੀਆਂ ਚੀਜ਼ਾਂ ਵਿਖਾਵੇ ਦੇ ਤਲ ਉੱਤੇ ਹਨ। ਤੇ ਇਹ ਜਦੋਂ ਅਸੀਂ ਬਾਹਰੋਂ ਵਿਖਾ ਕੇ ਕਰ ਰਹੇ ਹਾਂ, ਪਾਠ ਪੂਜਾ ਭਜਨ ਬੰਦਗੀ ਸੇਵਾ ਸਿਮਰਨ ਵਿਖਾ ਕੇ ਕਰ ਰਹੇ ਹਾਂ, ਵਿਖਾਵੇ ਦੇ ਤਾਲੇ ਉੱਤੇ ਕਰ ਰਹੇ ਹਾਂ, ਫਿਰ ਇਉਂ ਦੱਸੋ ਮਨ ਕਿੱਦਾਂ ਸ਼ੁੱਧ ਹੋ ਜਾਏਗਾ? ਫਿਰ ਮੱਤ ਜਿਹੜੀ ਉਹ ਨਿਰਮਲ ਕਿੱਦਾਂ ਹੋਏਗੀ? ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਕਿਹਾ, ਜੀਵ ਦੀ ਮੱਤ ਦਾ ਸ਼ੁੱਧ ਨਾ ਹੋਣ ਦਾ ਕਾਰਨ ਹੈ ਮਨ ਕਰ ਕਬੂ ਨਾ ਹਰ ਗੁਣ ਗਾਇਓ। ਮਹਾਰਾਜ ਕਹਿੰਦੇ ਮਨ ਕਰਕੇ ਤਾਂ ਕਦੇ ਗੁਣ ਗਾਏ ਹੀ ਨਹੀਂ, ਗਾਏ ਹਨ ਤਾਂ ਸਰੀਰਕ ਤਲ ਉੱਤੇ, ਜੇ ਗੁਣ ਗਾਏ ਨੇ ਤੇ ਬਾਹਰੀ ਤੌਰ ਉੱਤੇ, ਰੱਬ ਨੂੰ ਚੇਤੇ ਕੀਤਾ ਤੇ ਬਾਹਰੀ ਤੌਰ ਉੱਤੇ, ਅੰਦਰੂਨੀ ਤੌਰ ਉੱਤੇ ਤਾਂ ਚੇਤੇ ਕੀਤਾ ਹੀ ਨਹੀਂ। ਸੇਵਾ ਕੀਤੀ ਹੈ ਤੇ ਬਾਹਰੀ ਤਲ ਉੱਤੇ ਵਿਖਾ ਕਰਕੇ ਵੀ ਇਹਨਾਂ ਲੋਕਾਂ ਨੂੰ ਲੱਗੇ ਵੀ ਇਹ ਬੜੀ ਸੇਵਾ ਕਰਦਾ ਹੈ। ਸੇਵਾ ਦਾ ਇੱਕ ਇਉਂ ਕਹਿ ਲਓ ਇਹਦਾ ਅੰਤਰੀ ਵੀ ਭਾਵ ਸੀ, ਸੇਵਾ ਵੀ ਇੱਕ ਤਰ੍ਹਾਂ ਦੀ ਭਗਤੀ ਹੈ। ਜੇ ਬੰਦਾ ਵਿਖਾ ਕੇ ਨਾ ਕਰੇ ਤਾਂ ਚੁੱਪ ਕਰਕੇ ਕਰੀ ਚੱਲੋ, ਕੋਈ ਆਵੇ ਕੋਈ ਜਾਵੇ, ਆਪਾਂ ਕੀ ਲੈਣਾ, ਆਪਾਂ ਭਗਤੀ ਕਰਨੀ ਹੈ ਨਾ। ਭਗਤੀ ਵਿਖਾ ਕੇ ਥੋੜ੍ਹੀ ਕੀਤੀ ਜਾਂਦੀ ਹੈ। ਇਸੇ ਪ੍ਰਕਾਰ ਸੇਵਾ ਵਿਖਾ ਕੇ ਨਹੀਂ ਕੀਤੀ ਜਾਂਦੀ, ਜਿਹਦਾ ਜਿੰਨਾ ਕੁ ਬਲ ਪੈਂਦਾ ਹੈ ਉਹ ਸੇਵਾ ਕਰ ਲੇ। ਇਉਂ ਸੋਚੋ ਵੀ ਜੇ ਇੱਕ ਪੱਤਾ ਵੀ ਚੱਕ ਕੇ ਇੱਧਰ ਉੱਧਰ ਸਿੱਟ ਦਈਏ, ਉਹ ਵੀ ਸੇਵਾ 'ਚ ਗਿਣਿਆ ਜਾਏਗਾ। ਪਰ ਗੱਲ ਇਹ ਆ ਵੀ ਮਨ ਕਰ ਕਬੂ ਨਾ ਹਰ ਗੁਣ ਗਾਇਓ, ਅਸੀਂ ਮਨ ਕਰਕੇ ਨਾ ਤਾਂ ਪਰਮਾਤਮਾ ਦੀ ਭਗਤੀ ਕਰਦੇ।